ਧੰਨ ਵਾਹਿਗੁਰੂ ਜੀਓ। ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਏ ਤਾਂ ਜਾਉ। ਚਰਨ ਕਮਲ ਮਾ ਚਿਤ ਵਿਦਿਆ, ਰਾਮ ਹੈ ਨਾਮ ਸਮਾਉ। ਕਬੀਰ ਜੋ ਹਮ ਜੰਤ ਬਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਨ ਹਾਰ। ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਕੀਤੀ ਹੈ। ਆਪਾਂ ਸਾਰਿਆਂ ਨੂੰ ਹੁਜ਼ੂਰ ਨੇ ਆਪਣੇ ਮੁਬਾਰਕ ਦਰਬਾਰ ਵਿੱਚ ਜੁੜ ਬੈਠਣ ਦਾ ਇਹ ਉੱਤਮ ਸਮਾਂ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਬੜੇ ਅਦਬ ਸਤਿਕਾਰ ਸਹਿਤ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸਰਵਣ ਕੀਤੇ ਹਨ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ, ਤਿਨਾਂ ਦੇ ਉਚਾਰਨ ਕੀਤੇ ਹੋਏ ਸ਼ਲੋਕ, ਜਿਨ੍ਹਾਂ ਦੀ ਲੜੀਵਾਰ ਵਿਚਾਰ ਆਪਾਂ ਸਤਿਗੁਰੂ ਦੀ ਮਿਹਰ ਦਾ ਸਦਕਾ ਸੰਗਤੀ ਰੂਪ ਵਿੱਚ ਕਰਦਿਆਂ ਹੋਇਆਂ ਇਸ ਪਾਵਨ ਉਪਦੇਸ਼ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੋ ਹੁਣ ਤੱਕ ਤਕਰੀਬਨ ਇੱਕ ਸੌ ਇੱਕ ਸ਼ਲੋਕਾਂ ਦੀ ਵਿਚਾਰ ਆਪਾਂ ਕੀਤੀ ਹੈ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ।
ਭਗਤ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਜਿਵੇਂ ਸੰਸਾਰ ਦੇ ਅੰਦਰ ਆਪਾਂ ਇੱਕ ਚੀਜ਼ ਨੂੰ ਤੱਕਦੇ ਹਾਂ ਵੀ ਕੋਈ ਮਨੁੱਖ ਆਪਣੇ ਜੀਵਨ ਵਿੱਚ ਕੋਈ ਸ਼ੌਂਕ ਜਾਂ ਐਬ ਪਾਲ ਲੈਂਦਾ ਹੈ, ਉਸ ਸ਼ੌਂਕ ਦੇ ਬਦਲੇ ਉਹ ਕੀਮਤੀ ਪਦਾਰਥ ਵੀ ਦਾਅ 'ਤੇ ਲਾ ਦਿੰਦਾ ਹੈ, ਕਿਉਂਕਿ ਉਹਦਾ ਉਹਦੀ ਤਬੀਅਤ, ਉਹਦਾ ਮਨ ਉਹ ਕੰਮ ਨੂੰ ਕਰਕੇ ਖੁਸ਼ ਹੁੰਦਾ ਹੈ। ਦੂਜੇ ਇਨਸਾਨ ਨੂੰ ਜਿਹਦੇ ਜੀਵਨ 'ਚ ਉਹ ਸ਼ੌਂਕ ਨਹੀਂ, ਉਹ ਆਖੇਗਾ ਵੀ ਤੂੰ ਇੰਨੇ ਕੀਮਤੀ ਪਦਾਰਥ, ਇੰਨੀ ਮਿਹਨਤ ਨਾਲ ਕਮਾਇਆ ਧਨ ਤੇ ਇੰਨਾ ਸਮਾਂ ਆਪਣੇ ਜੀਵਨ ਦਾ ਇਸ ਚੀਜ਼ ਉੱਤੇ ਲਾਉਣਾ ਹੈ, ਕੀ ਫਾਇਦਾ ਤੈਨੂੰ? ਪਰ ਉਹ ਕਹੇਗਾ ਵੀ ਇਹ ਮੇਰਾ ਸ਼ੌਂਕ ਹੈ, ਮੇਰੀ ਲਗਨ ਹੈ, ਇਸ ਕੰਮ ਵਿੱਚ ਇੰਟਰਸਟ ਹੈ, ਦਿਲਚਸਪੀ ਹੈ, ਇਸ ਕਰਕੇ ਮੈਂ ਇੰਨਾ ਸਮਾਂ ਇਸ ਚੀਜ਼ ਦੇ ਉੱਤੇ ਖਰਚ ਕਰਦਾ, ਧਨ ਵੀ ਖਰਚ ਕਰਦਾ, ਪਦਾਰਥ ਵੀ ਖਰਚ ਕਰਦਾ। ਮੇਰੇ ਮਨ ਦੀ ਦਿਲਚਸਪੀ ਜਿਹੜੀ ਉਹ ਇਸ ਚੀਜ਼ ਦੇ ਵਿੱਚ ਹੈ। ਦੂਜੀ ਉਦਾਹਰਣ, ਕਿਸੇ ਮਨੁੱਖ ਨੇ ਆਪਣੇ ਜੀਵਨ ਵਿੱਚ ਐਬ ਪਾਲ ਲਿਆ, ਕੋਈ ਮਾੜੀ ਰੁਚੀ ਪੈਦਾ ਕਰ ਲਈ ਹੈ, ਤੇ ਕਈ ਵਾਰ ਆਪਾਂ ਵੇਖੀਦਾ ਵੀ ਉਹ ਮਨੁੱਖ ਆਪਣਾ ਧਨ ਵੀ ਨਾਸ਼ ਕਰਦਾ ਹੈ ਤੇ ਆਪਣੀ ਦੇਹੀ ਵੀ ਨਾਸ਼ ਕਰਦਾ ਹੈ। ਦੂਸਰੇ ਲੋਕ ਉਸ ਨੂੰ ਸਮਝਾਉਂਦੇ ਨੇ ਵੀ ਤੂੰ ਕੀਮਤੀ ਧਨ ਵੀ ਨਾਸ਼ ਕਰ ਰਿਹਾ ਹੈ, ਪਦਾਰਥ ਵੀ ਖਤਮ ਕਰੀ ਜਾ ਰਿਹਾ ਹੈ, ਪਰਿਵਾਰ ਵੀ ਤੇਰਾ ਤੇਰੇ ਨਾਲ ਸਹਿਮਤ ਨਹੀਂ, ਲੋਕ ਵੀ ਤੈਨੂੰ ਕਹਿੰਦੇ ਨੇ, ਫਿਰ ਵੀ ਤੂੰ ਇਸ ਗੱਲ ਉੱਤੇ ਤੁਲਿਆ ਤੇ ਆਪਣੇ ਸਰੀਰ ਦਾ ਵੀ ਨੁਕਸਾਨ ਕਰਦਾ ਹੈ। ਪਰ ਉਸ ਮਨੁੱਖ ਦੀ ਜਿਹੜੀ ਤਾਰ ਹੈ, ਲਗਨ ਹੈ, ਜਿੰਨਾ ਚਿਰ ਉਹ ਉਸ ਚੀਜ਼ ਵਿੱਚ ਲੱਗੀ ਹੋਈ ਹੈ, ਐਬ ਵਿੱਚ, ਭਾਵੇਂ ਉਹ ਗਲਤ ਕਾਰਜ ਹੀ ਕਰ ਰਿਹਾ, ਓਨਾ ਚਿਰ ਉਹ ਆਸੇ-ਪਾਸੇ ਵੱਲ ਕੋਈ ਧਿਆਨ ਨਹੀਂ ਕਰਦਾ। ਸਰੀਰ ਦੁਖੀ ਹੋ ਰਿਹਾ ਹੈ, ਧਨ ਜਾ ਰਿਹਾ ਹੈ, ਆਲੇ ਦੁਆਲੇ ਵਿੱਚ ਨਾਰਾਜ਼ਗੀ ਦਾ ਮਾਹੌਲ ਪੈਦਾ ਹੋ ਰਿਹਾ ਹੈ, ਪਰ ਉਹ ਕਿਉਂਕਿ ਸੁਰਤ ਵਿੱਚ ਉਹ ਚੀਜ਼ ਵਸ ਗਈ ਹੈ, ਇਸ ਕਰਕੇ ਉਹ ਉਹਦਾ ਇੰਨਾ ਕੁ ਗੁਲਾਮ ਹੋ ਗਿਆ ਕਿ ਉਸ ਪਾਸੇ ਨੂੰ ਉਤਰਿਆ ਜਾਂਦਾ ਹੈ, ਨਿਸ਼ਚਿੰਤ ਹੋ ਕੇ, ਬਿਲਕੁਲ ਕਿਸੇ ਦੀ ਪਰਵਾਹ ਕੀਤਿਆਂ। ਇਹ ਤਾਂ ਆਪਾਂ ਸੰਸਾਰ ਵਿੱਚ, ਸਮਾਜ ਵਿੱਚ ਆਮ ਹੀ ਵੇਖਦੇ ਹਾਂ। ਪਰ ਜੇ ਕਿਤੇ ਕੋਈ ਉੱਚੇ ਕਾਜ ਨੂੰ ਜਾਂ ਉੱਚੇ ਅਸੂਲ ਨੂੰ ਸਮਰਪਿਤ ਹੋਵੇ, ਇੱਕ ਬੰਦਾ ਤੇ ਐਬ ਨੂੰ ਸਮਰਪਿਤ ਹੋ ਕੇ ਆਪਣਾ ਸਰੀਰ ਗਵਾ ਲੈਂਦਾ, ਧਨ ਗਵਾ ਲੈਂਦਾ, ਲੋਕਾਂ ਦੀ ਪਰਵਾਹ ਨਹੀਂ ਕਰਦਾ।
ਤੇ ਜਿਹੜਾ ਮਨੁੱਖ ਸੱਚ ਨੂੰ ਸਮਰਪਿਤ ਹੋ ਜਾਏ, ਜਿਹੜਾ ਮਨੁੱਖ ਪਰਮੇਸ਼ਰ ਦੇ ਨਾਮ ਨੂੰ ਸਮਰਪਿਤ ਹੋ ਜਾਏ, ਉਹਨੂੰ ਦੁਨੀਆ ਦੀ ਕੀ ਪਰਵਾਹ ਰਹੇਗੀ? ਇੱਕ ਤੇ ਸਵਾਰਥ, ਐਬ ਤੇ ਗਲਤ ਕਾਰਜ ਲਈ ਆਪਣਾ ਧਨ ਤੇ ਆਪਣਾ ਸਰੀਰ ਤੇ ਆਲੇ ਦੁਆਲੇ ਦਾ ਖਿਆਲ ਛੱਡ ਦਿੰਦਾ ਹੈ, ਤੇ ਜਿਹੜਾ ਜੀਵ ਪਰਉਪਕਾਰ ਲਈ ਜੀ ਰਿਹਾ ਹੈ ਉਹ ਕਿਸੇ ਦੀ ਨਿੰਦਿਆ ਦਾ ਡਰ ਕਿਉਂ ਰੱਖੇ? ਉਹ ਧਨ ਨੂੰ ਕੀ ਪ੍ਰਾਇਓਰਟੀ ਦੇਵੇਗਾ? ਉਹ ਤਾਂ ਉੱਚੇ ਕਾਜ ਵਾਸਤੇ, ਪਰਉਪਕਾਰ ਵਾਸਤੇ, ਨੇਕੀ ਵਾਸਤੇ, ਧਰਮ ਵਾਸਤੇ ਆਪਣਾ ਸਰੀਰ ਵੀ ਦਾਅ ਤੇ ਲਾ ਦਿੰਦਾ ਹੈ, ਆਪਣੀ ਜਿੰਦ ਵੀ ਘੋਲ ਘੁਮਾਉਂਦਾ ਹੈ। ਜਦੋਂ ਉਹਨੂੰ ਕੋਈ ਪੁੱਛਦਾ ਹੈ ਵੀ ਤੂੰ ਕੀ ਲੈਣਾ ਹੈ, ਦੁਨੀਆ ਖਪਦੀ ਏ, ਦੁਖੀ ਹੁੰਦੀ ਏ, ਮਰਦੀ ਏ, ਕੁਰਾਹੇ ਪੈਂਦੀ ਏ, ਤੇ ਪੈਣ ਦੇ, ਤੈਨੂੰ ਇਹਦੇ ਨਾਲ ਕੀ, ਤੂੰ ਆਪਣੀ ਜ਼ਿੰਦਗੀ ਜੀ। ਉਹ ਕਹਿੰਦਾ ਨਹੀਂ, ਜਿਵੇਂ ਤੁਸੀਂ ਸਵਾਰਥ ਵਸ ਜੀਂਦੇ ਹੋ ਨਾ, ਮੈਂ ਪਰਉਪਕਾਰ ਵਸ ਜਿਉਂਦਾ। ਜਿਵੇਂ ਤੁਹਾਡੀ ਲਗਨ ਸਾਰੀ ਇਸ ਗੱਲ ਉੱਤੇ ਹੈ ਨਾ ਵੀ ਜੋ ਕੁਝ ਹੈ ਉਹ ਮੇਰੇ ਕੋਲ ਹੋਵੇ, ਇਸੇ ਤਰ੍ਹਾਂ ਮੇਰੀ ਲਗਨ ਇਸ ਚੀਜ਼ ਵਿੱਚ ਹੈ ਵੀ ਸਾਰੀ ਖਲਕਤ ਪਰਮੇਸ਼ਰ ਵਾਹਿਗੁਰੂ ਦੀ ਹੈ ਤੇ ਸਭ ਦਾ ਹੀ ਭਲਾ ਹੋਣਾ ਚਾਹੀਦਾ ਹੈ। ਜਿਵੇਂ ਤੁਹਾਡੀ ਸੁਰਤ ਦੇ ਵਿੱਚ ਸਵਾਰਥ ਹੈ, ਮੇਰੀ ਸੁਰਤ ਦੇ ਵਿੱਚ ਨਿਰਸਵਾਰਥ ਤੇ ਪਰਉਪਕਾਰ ਹੈ। ਤੁਹਾਡੀ ਦਿਸ਼ਾ ਹੋਰ ਹੈ, ਮੇਰੀ ਦਿਸ਼ਾ ਹੋਰ। ਤੁਸੀਂ ਸਮਰਪਿਤ ਹੋ ਖੁਦ ਨੂੰ, ਮੈਂ ਸਮਰਪਿਤ ਹਾਂ ਆਪਣੇ ਰੱਬ ਨੂੰ, ਆਪਣੇ ਪਰਮੇਸ਼ਰ ਨੂੰ, ਤੇ ਉਹਨੂੰ ਮੈਂ ਸਭਨਾਂ ਵਿੱਚ ਤੱਕਦਾ ਵੇਖਦਾ। ਤੁਸੀਂ ਆਪਣੇ ਐਬ ਪਾਲਣ ਵਾਸਤੇ ਆਪਣੀ ਦੇਹੀ ਦਾ ਵੀ ਨਾਸ ਕਰ ਲੈਂਦੇ ਹੋ, ਧਨ ਵੀ ਦਾਅ ਤੇ ਲਾ ਲੈਂਦੇ ਹੋ, ਲੋਕਾਂ ਦੀ ਪਰਵਾਹ ਛੱਡ ਦਿੰਦੇ ਹੋ। ਮੈਂ ਤਾਂ ਫਿਰ ਵੀ ਪਰਮੇਸ਼ਰ ਵਾਹਿਗੁਰੂ ਨੂੰ ਸਮਰਪਿਤ ਹਾਂ। ਮੈਂ ਕੋਈ ਐਬ ਨਹੀਂ ਪਾਲਿਆ, ਮੈਂ ਕੋਈ ਆਪਣੀ ਨਿੱਜੀ ਵਾਸ਼ਨਾ ਗ੍ਰਸਤ ਕਿਸੇ ਔਗਣ ਦਾ ਮੁਥਾਜ ਹੋ ਕੇ ਨਹੀਂ ਇਹ ਕਰ ਰਿਹਾ। ਮੈਂ ਤਾਂ ਸਗੋਂ ਉਸ ਪਰਮੇਸ਼ਰ ਵਾਹਿਗੁਰੂ ਦੇ ਪਿਆਰ ਵਿੱਚ ਕਰ ਰਿਹਾ। ਜੇ ਘਟ ਜਾਏ ਤਾਂ ਭਾਉ ਨਾ ਜਾਸੀ, ਹਰ ਕੇ ਚਰਨ ਨਿਵਾਸਾ। ਉਹ ਵੱਡੇ ਪਰਉਪਕਾਰ ਨੂੰ ਸਨਮੁਖ ਰੱਖ ਕੇ ਆਪਣਾ ਸਭੋ ਕੁਝ ਦਾ, ਦਰਅਸਲ ਉਹ ਕਿਸੇ ਮਨੁੱਖ ਲਈ ਵੀ ਜਦੋਂ ਕੁਝ ਕਰ ਰਹੇ ਹੁੰਦੇ ਨੇ ਨਾ, ਤੇ ਉਹ ਕਿਸੇ ਮਨੁੱਖ ਕੋਲੋਂ ਇਹ ਉਮੀਦ ਰੱਖ ਕੇ ਕਿਸੇ ਦਾ ਭਲਾ ਨਹੀਂ ਕਰਦੇ ਵੀ ਇਹ ਬੰਦਾ ਮੇਰੀ ਵਡਿਆਈ ਕਰੇਗਾ, ਮੇਰੀ ਸਿਫਤ ਕਰੇਗਾ ਜਾਂ ਲੋਕ ਮੈਨੂੰ ਵੇਖਣਗੇ ਵੀ ਮੈਂ ਭਲਾ ਕਰਦਾ। ਨਹੀਂ, ਉਹ ਇਹ ਇੱਛਾ ਰੱਖ ਕੇ ਭਲਾ ਕਰਦਾ ਹੀ ਨਹੀਂ। ਉਹ ਇੱਛਾ ਪਾਲ ਕੇ ਵੀ ਇਹ ਬੰਦਾ ਕੱਲ੍ਹ ਤੋਂ ਮੇਰੇ ਅੱਗੇ ਸਿਰ ਝੁਕਾਉਂਦਾ ਰਹੇ ਜਾਂ ਇਹ ਮੇਰਾ ਆਦਰ ਕਰਿਆ ਕਰੇ ਕਿਉਂਕਿ ਮੈਂ ਇਹਦੇ ਤੇ ਅਹਿਸਾਨ ਕੀਤਾ ਹੈ। ਉਹ ਇਹਨਾਂ ਗੱਲਾਂ ਵਾਸਤੇ, ਪਰ ਉਹ ਪਰਉਪਕਾਰ ਇਸ ਕਰਕੇ ਕਰਦਾ ਵੀ ਉਹਦੀ ਬਿਰਤੀ 'ਚ ਪਰਉਪਕਾਰ ਹੈ। ਉਹ ਬਦਲੇ ਵਿੱਚ ਚਾਹੁੰਦਾ ਕੁਝ ਨਹੀਂ, ਬਦਲੇ 'ਚ ਲੈਣਾ ਉਹ ਸੌਦੇਬਾਜ਼ੀ ਥੋੜ੍ਹੀ ਕਰਦਾ। ਨਾ ਉਹਦੀ ਸੇਵਾ ਸੌਦੇਬਾਜ਼ੀ ਹੈ, ਨਾ ਉਹਦਾ ਪਰਉਪਕਾਰ ਸੌਦੇਬਾਜ਼ੀ ਹੈ, ਨਾ ਕਿਸੇ ਦਾ ਭਲਾ ਕਰਨ ਪਿੱਛੇ ਕੋਈ ਸੌਦੇਬਾਜ਼ੀ ਹੈ। ਉਦਾਹਰਣ ਲਈਏ, ਗੁਰੂ ਨਾਨਕ ਮਹਾਰਾਜ ਪਰਿਵਾਰਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਵੈਲ ਐਸਟੈਬਲਿਸ਼, ਚੰਗਾ ਸਥਾਪਿਤ, ਸਿਆਣਾ, ਉੱਚੇ ਦਰਜੇ ਦਾ ਪਰਿਵਾਰ ਹੈ। ਕਿਸੇ ਕਿਸਮ ਦੀ ਕੋਈ ਘਾਟ ਨਹੀਂ, ਕੋਈ ਕਮੀ ਨਹੀਂ ਪਰਿਵਾਰ ਵਿੱਚ। ਹਜ਼ੂਰ ਚਾਹੁੰਦੇ ਤਲਵੰਡੀ ਵਿੱਚ ਬੈਠਿਆਂ ਹੀ ਆਪਣੀ ਜਿੰਨੀ ਮਰਜ਼ੀ ਪੂਜਾ ਕਰਵਾ ਲੈਂਦੇ। ਰਾਏ ਬੁਲਾਰ ਖਾਨ ਸਾਹਿਬ ਉਹਨਾਂ ਦੇ ਬੜੇ ਪਿਆਰੇ ਨੇ, ਆਦਰ ਕਰਨ ਵਾਲੇ ਨੇ। ਫਿਰ ਹਜ਼ੂਰ ਸੁਲਤਾਨਪੁਰ ਗਏ, ਮੋਦੀ ਖਾਨੇ ਵਿੱਚ ਉਹਦੇ ਇੰਚਾਰਜ ਰਹੇ ਤੇ ਦੌਲਤ ਖਾਂ ਹਜ਼ੂਰ ਦਾ ਹੱਦੋਂ ਵੱਧ ਕੇ ਅਦਬ ਕਰਦਾ ਹੈ। ਮੇਰੀ ਇਹ ਉਦਾਹਰਣ ਤੋਂ ਭਾਵ ਇਹ ਹੈ ਵੀ ਮਹਾਰਾਜ ਨੂੰ ਅਦਬ ਦੀ, ਸਤਿਕਾਰ ਦੀ ਕੋਈ ਕਮੀ ਨਹੀਂ। ਫਿਰ ਵੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਉਹ ਵਿਖੜੇ ਪੈਂਡਿਆਂ ਦੇ ਰਾਹੀ ਬਣ ਗਏ। ਉਜਾੜ, ਬੀਆਬਾਨ, ਜੰਗਲ, ਪਹਾੜ, ਮਾਰੂਥਲ, ਇਹ ਰਸਤੇ ਉਹਨਾਂ ਨੇ ਤੈਅ ਕੀਤੇ। ਨਦੀਆਂ, ਨਾਲੇ, ਦਰਿਆ ਉਲੰਘੇ। ਗਰਮੀ, ਸਰਦੀ, ਧੁੱਪ, ਛਾਂ, ਬਾਰਿਸ਼, ਪਤਝੜ ਸਫ਼ਰ ਕਰਦੇ ਹੀ ਬਿਤਾਇਆ। ਭੁੱਖੇ ਰਹੇ, ਪਿਆਸੇ ਰਹੇ, ਉਨੀਂਦਰੇ 'ਚ ਰਹੇ। ਇਹ ਦੁਸ਼ਵਾਰੀਆਂ ਉਹਨਾਂ ਨੇ ਸਫ਼ਰ ਵਿੱਚ ਝੱਲੀਆਂ। ਔਰ ਇਹਦੇ ਨਾਲ ਨਾਲ ਉਹ ਦੁਨੀਆ ਦਾ, ਸੰਸਾਰ ਦੇ ਲੋਕਾਂ ਦਾ ਭਲਾ ਕਰਦਿਆਂ ਇਹ ਸਾਰਾ ਕੁਝ ਕਰ ਰਹੇ ਸਨ। ਉਹਨਾਂ ਨੂੰ ਇਹ ਝੱਲਣ ਦੀ ਲੋੜ ਨਹੀਂ ਸੀ, ਪਰ ਉਹ ਝੱਲ ਰਹੇ ਸਨ। ਤੇ ਵੱਡੀ ਗੱਲ ਹੋਰ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਜਿਨ੍ਹਾਂ ਲੋਕਾਂ ਲਈ ਇਹ ਸਾਰਾ ਕੁਝ ਝੱਲ ਰਹੇ ਨੇ ਮਹਾਰਾਜ, ਉਹਨਾਂ ਲੋਕਾਂ ਵਿੱਚੋਂ ਹੀ ਕੋਈ ਉੱਠ ਕੇ ਉਹਨਾਂ ਨੂੰ ਕਹਿੰਦਾ ਜੀ ਇਹ ਤਾਂ ਭੂਤ ਨੇ, ਬੇਤਾਲੇ, ਕੁਰਾਹੀਏ ਨੇ, ਐਵੇਂ ਤੁਰੇ ਫਿਰਦੇ ਨੇ। ਇਹ ਸ਼ਬਦ ਵੀ ਉਹਨਾਂ ਲੋਕਾਂ ਦੀ ਭੀੜ ਚੋਂ ਹੀ ਉਹਨਾਂ ਦੇ ਕੰਨਾਂ 'ਚ ਪਿਆ। ਮਹਾਰਾਜ ਨੇ ਸੁਣਿਆ। ਤੁਸੀਂ ਜ਼ਰਾ ਆਪਣੇ ਮਨ ਉੱਤੇ ਆਪਾਂ ਵਜ਼ਨ ਪਾ ਕੇ ਵੇਖੀਏ, ਤੁਹਾਡੇ ਮਨ ਵਿੱਚ ਕਿਸੇ ਪ੍ਰਤੀ ਮੈਲ ਨਾ ਹੋਵੇ ਤੇ ਤੁਹਾਨੂੰ ਇਹ ਬਚਨ ਫਿਰ ਵੀ ਉਹਦੇ ਕੋਲੋਂ ਸੁਣਨਾ ਪਵੇ, ਬੰਦਾ ਉਹ ਰਾਹ ਹੀ ਛੱਡ ਜਾਂਦਾ ਹੈ। ਮਨ ਡਾਵਾਂਡੋਲ ਹੋ ਜਾਂਦਾ ਹੈ, ਢਹਿੰਦੀ ਕਲਾ 'ਚ ਬੰਦਾ ਚਲਿਆ ਜਾਂਦਾ ਹੈ ਵੀ ਜੇ ਮੈਂ ਕੁਝ ਚੰਗਾ ਕਰਨ ਤੁਰਿਆ ਤਾਂ ਉਹ ਵੀ ਪ੍ਰਵਾਨ ਨਹੀਂ, ਮੇਰੇ ਮਨ 'ਚ ਮੈਲ ਵੀ ਕੋਈ ਨਹੀਂ। ਹਜ਼ੂਰ ਮਹਾਰਾਜ ਨੇ ਇਸ ਬਚਨ ਨੂੰ, ਇਹਦੇ ਬੋਝ ਨੂੰ ਨਹੀਂ ਚੁੱਕਿਆ, ਖਾਲੀ ਬਚਨ ਕੰਨਾਂ ਦੇ ਵਿੱਚ ਪਿਆ। ਔਰ ਮਹਾਰਾਜ ਨੇ ਆਪਣੀ ਬਾਣੀ ਵਿੱਚ ਆਪਣੇ ਨਾਲ ਹੋਈ ਬੀਤੀ ਇਸ ਵਿਥਿਆ ਨੂੰ ਇਸ ਰੰਗਤ ਨਾਲ ਬਿਆਨ ਕੀਤਾ ਹੈ। ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਹਜ਼ੂਰ ਨੂੰ ਪੁੱਛੀਏ, ਮਹਾਰਾਜ ਲੋਕ ਤੁਹਾਨੂੰ ਇਹੋ ਜਿਹੇ ਸ਼ਬਦਾਂ ਨਾਲ ਪੁਕਾਰਦੇ ਰਹੇ, ਬੋਲਦੇ ਰਹੇ, ਤੁਹਾਨੂੰ ਇਸ ਗੱਲ ਦਾ ਰੰਜ ਨਹੀਂ ਕੋਈ?
ਹਜ਼ੂਰ ਮਹਾਰਾਜ ਨੇ ਕਿਹਾ, ਹਾਂ, ਮੈਨੂੰ ਰੰਜ ਤਾਂ ਕੋਈ ਨਹੀਂ। ਲੋਕਾਂ ਨੂੰ ਲੱਗਦਾ ਹੈ ਅਜਿਹਾ ਕੰਮ ਕਰਨ ਵਾਲਾ ਕੋਈ ਬਹੁਤਾ ਦਾਨਾ, ਕੋਈ ਸਿਆਣਾ, ਕੋਈ ਅਕਲਮੰਦ ਨਹੀਂ ਹੁੰਦਾ ਵੀ ਐਵੇਂ ਹੀ ਲੋਕਾਂ ਦੇ ਭਲੇ ਲਈ ਘਰ ਬਾਰ ਛੱਡ ਕੇ ਉਮਰ ਦਾ ਲੰਮਾ ਹਿੱਸਾ ਬਾਹਰ ਤੁਰਿਆ ਫਿਰੇ। ਇਸ ਚੀਜ਼ ਨੂੰ ਲੋਕ ਲੋਕਾਂ ਦੀ ਸੁਰਤ ਮੁਤਾਬਕ ਸਿਆਣਪ ਨਹੀਂ ਮੰਨਿਆ ਜਾਏਗਾ। ਸ਼ਬਦ ਮਹਾਰਾਜ ਨੇ ਵਰਤਿਆ ਦੀਵਾਨਾ, ਭਇਆ ਦੀਵਾਨਾ ਸ਼ਾਹ ਕਾ। ਦੀਵਾਨਾ ਸ਼ਬਦ ਬੌਰੇ ਲਈ ਵੀ ਵਰਤਿਆ ਜਾਂਦਾ ਹੈ, ਜਿਵੇਂ ਕਬੀਰ ਜੀ ਮਹਾਰਾਜ ਨੇ ਵਰਤਿਆ, ਲੋਗ ਕਹੈ ਕਬੀਰ ਬੌਰਾਨਾ। ਕਬੀਰ ਜੀ ਕਿਸੇ ਨੂੰ ਪੱਥਰ ਥੋੜਾ ਮਾਰ ਰਹੇ ਨੇ, ਕਿਸੇ ਦੇ ਗਲ ਥੋੜਾ ਪੈ ਰਹੇ ਨੇ, ਰਸਤੇ 'ਚ ਜਾ ਰਹੇ ਹੋਣ ਤੇ ਕਬੀਰ ਜੀ ਤੋਂ ਕਿਸੇ ਨੂੰ ਖਤਰਾ ਥੋੜੀ ਹੈ। ਕੋਈ ਮਨੁੱਖ ਨਾਰਮਲ ਨਹੀਂ ਦਿਮਾਗੀ ਤੌਰ ਤੇ, ਆਪਾਂ ਨੂੰ ਦੂਰੋਂ ਵੇਖ ਕੇ ਹੀ ਸਮਝ ਪੈ ਜਾਂਦੀ ਹੈ ਵੀ ਇਹ ਮੈਂਟਲੀ ਅਪਸੈਟ ਹੈ ਜਾਂ ਇਹਦਾ ਦਿਮਾਗ ਕੰਮ ਨਹੀਂ ਕਰਦਾ ਜਾਂ ਇਹ ਕਿਸੇ ਬਿਮਾਰੀ ਤੋਂ ਪੀੜਤ ਹੈ। ਉਹਦਾ ਪਤਾ ਲੱਗ ਜਾਂਦਾ, ਭਾਵੇਂ ਮੂੰਹ ਤੇ ਨਾ ਕਹੋ ਪਰ ਤੁਹਾਨੂੰ ਅੰਦਾਜ਼ਾ ਹੋ ਜਾਂਦਾ ਵੀ ਬੰਦਾ ਨਾਰਮਲ, ਇਹਦੇ ਕੋਲ ਨਾ ਜਾਓ, ਦੂਰ ਦੀ ਲੰਘ ਜਾਓ, ਤੁਹਾਡਾ ਨੁਕਸਾਨ ਨਾ ਕਰੇ, ਕਿਉਂਕਿ ਉਹਦੀ ਉਹਦੀ ਕਿਸੇ ਵੀ ਗੱਲ ਦਾ ਤੁਸੀਂ ਜਵਾਬ ਨਹੀਂ ਦੇ ਸਕੋ, ਉਹਨੂੰ ਹੈਂਡਲ ਕਰਨਾ ਤੁਹਾਡੇ ਵੱਸ ਦੀ ਖੇਡ ਨਹੀਂ। ਕਈ ਵਾਰ ਤਾਂ ਚੰਗਾ ਭਲਾ ਬੰਦਾ ਹੈਂਡਲ ਕਰਨਾ ਔਖਾ ਹੋ ਜਾਂਦਾ, ਤੇ ਜਿਹਦਾ ਤਵਾਜ਼ਨ ਹੀ ਵਿਗੜਿਆ ਹੋਵੇ ਉਹਨੂੰ ਤੁਸੀਂ ਕਿਵੇਂ ਹੈਂਡਲ ਕਰੋਗੇ? ਪਰ ਕਬੀਰ ਜੀ ਮਹਾਰਾਜ ਨੂੰ ਕੋਈ ਬੌਰਾ ਆਖੇ, ਹਾਲਾਂਕਿ ਉਹ ਸਭ ਤੋਂ ਸਿਆਣੇ ਨੇ, ਸਭ ਤੋਂ ਗੁਣੀ ਨੇ, ਉੱਚੀ ਸੁਰਤ ਦੇ ਮਾਲਕ ਨੇ, ਉੱਚੇ ਜੀਵਨ ਦੇ ਮਾਲਕ ਨੇ, ਰੱਬੀ ਇਬਾਦਤ ਨੂੰ ਜੀਵਨ ਦਾ ਮਕਸਦ ਬਣਾ ਕੇ ਰੰਗ ਰਤੜੇ। ਪਰ ਕਬੀਰ ਜੀ ਮਹਾਰਾਜ ਨੂੰ ਪੁੱਛਿਆ ਵੀ ਤੁਹਾਨੂੰ ਲੋਕ ਬੌਰਾ ਕਹਿੰਦੇ ਨੇ। ਕਬੀਰ ਜੀ ਆਂਦੇ ਨੇ, ਇਹਨਾਂ ਲੋਕਾਂ ਨੂੰ ਮੈਂ ਉਹ ਭੇਤ ਕਿਵੇਂ, ਕਿਹੜੇ ਸ਼ਬਦਾਂ 'ਚ ਦੱਸਾਂ? ਜਿਹੜੀ ਚੀਜ਼ ਨੂੰ ਲੈ ਕੇ ਮੈਨੂੰ ਬੌਰਾ ਕਹਿ ਰਹੇ ਨੇ, ਦਰਅਸਲ ਉਹਦੀ ਸਮਝ ਨਹੀਂ ਇਹਨਾਂ ਨੂੰ, ਤੇ ਉਹਦੀ ਸਮਝ ਮੈਂ ਸ਼ਬਦਾਂ 'ਚ ਇਹਨਾਂ ਨੂੰ ਦੇ ਨਹੀਂ ਸਕਦਾ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਮਿੱਥ ਲਿਆ ਵੀ ਕਬੀਰ ਜੀ ਜਿਹੜੀ ਏਡੀ ਉੱਚੀ ਗੱਲ ਕਰਦੇ ਨੇ ਤਾਂ ਬੌਰੇ ਨੇ, ਔਰ ਤੁਸੀਂ ਉਹਨੂੰ ਕੀ ਸਮਝਾਓਗੇ ਜਾਂ ਉਹਨੂੰ ਕਿਵੇਂ ਕਨਵਿੰਸ ਕਰੋਗੇ? ਜਿਹਨੇ ਦਵਾਈ ਨੂੰ ਹੀ ਜ਼ਹਿਰ ਮੰਨ ਲਿਆ ਉਹਨੂੰ ਤੁਸੀਂ ਕਿਵੇਂ ਉਹ ਆਪਣੇ ਮਾਰਗ ਤੇ ਕਿਵੇਂ ਲਿਆ ਸਕਦੇ ਹੋ? ਉਹਦਾ ਐਗਰੀ ਹੋਣਾ ਤੇ ਜ਼ਰੂਰੀ ਹੈ ਨਾ। ਸਭ ਤੋਂ ਪਹਿਲਾਂ ਅਗਲਾ ਸਹਿਮਤੀ ਤੇ ਦੇਵੇ ਵੀ ਹਾਂ ਵੀ ਤੁਸੀਂ ਸਹੀ ਹੋ, ਫੇਰ ਹੀ ਉਹਨੂੰ ਤੁਸੀਂ ਆਪਣੇ ਰਾਹ ਦੇ ਉੱਤੇ ਤੁਰਨ ਦੀ ਅਗਲੀ ਜੁਗਤ ਸਿਖਾ ਸਕਦੇ ਹੋ। ਉਹਨੂੰ ਧੱਕੇ ਨਾਲ ਤਾਂ ਖਿੱਚ ਕੇ ਨਹੀਂ ਨਾ ਲਿਜਾ ਸਕਦੇ। ਅਗਲੇ ਨੇ ਪਹਿਲਾਂ ਹੀ ਮੰਨ ਲਿਆ ਵੀ ਇਹ ਗੱਲ ਵੀ ਮਾੜੀ ਹੈ ਤੇ ਕਰਨ ਵਾਲਾ ਵੀ ਪਾਗਲ ਹੈ। ਬੜਾ ਸੌਖਾ ਤਰੀਕਾ ਹੈ ਔਰ ਸੰਸਾਰ ਦਾ ਇਹ ਬੜਾ ਪ੍ਰਸਿੱਧ ਤਰੀਕਾ ਹੈ। ਤਾਕਤਵਰ ਧਿਰ ਮਨੁੱਖਤਾ ਦੇ ਹੱਕ ਵਿੱਚ ਖਲੋ ਕੇ ਕਾਰਜ ਕਰਨ ਵਾਲੇ ਮਨੁੱਖ ਦੇ ਉੱਤੇ ਹਮੇਸ਼ਾ ਹੀ ਇਹ ਬਲੇਮ ਕਰਦੀ ਹੈ ਵੀ ਇਹ ਤਾਂ ਪਾਗਲ ਹੈ, ਇਹਦਾ ਖਹਿੜਾ ਛੱਡੋ। ਬਹੁ ਗਿਣਤੀ ਲਾਈ ਲੱਗ ਹੁੰਦੀ ਏ, ਉਹ ਤਕੜੀ ਧਿਰ ਵੱਲ ਝੁਕ ਜਾਂਦੀ ਏ। ਮਾੜਾ ਬੰਦਾ ਪਾਗਲ ਕਹਿ ਕੇ, ਹਾਲਾਂਕਿ ਉਹ ਸਹੀ ਹੁੰਦਾ ਹੈ, ਪਰ ਉਹਦੇ ਕੋਲ ਸੱਤਾ ਨਹੀਂ, ਦੌਲਤ ਨਹੀਂ, ਭੀੜ ਜਟਾਉਣ ਦੀ ਉਹਦੇ ਕੋਲ ਚਤੁਰਾਈ ਨਹੀਂ, ਇਸ ਕਰਕੇ ਉਹ ਪਾਗਲ ਘੋਸ਼ਿਤ ਕਰਕੇ ਸੂਲੀ ਚਾੜ੍ਹ ਦਿੱਤਾ ਜਾਂਦਾ ਹੈ। ਹਾਲਾਂਕਿ ਕਰ ਲੋਕਾਂ ਦਾ ਭਲਾ ਰਿਹਾ ਹੁੰਦਾ ਹੈ, ਪਰ ਤਾਕਤਵਰ ਤੇਰੇ ਚਤੁਰਾਈ ਖੇਡ ਜਾਂਦੀ, ਗੇਮ ਖੇਡ ਜਾਂਦੀ ਹੈ। ਇਹੋ ਜਿਹੀਆਂ ਚਲਾਕੀਆਂ ਚੁਸਤੀਆਂ ਸਾਫ਼ ਦਿਲ ਵਾਲੇ ਬੰਦੇ 'ਚ ਨਹੀਂ ਹੁੰਦੀਆਂ। ਉਹ ਸੂਲੀ ਚੜ੍ਹਨਾ ਪ੍ਰਵਾਨ ਕਰ ਲੈਂਦਾ, ਪਰ ਉਹ ਕਹਿੰਦਾ ਜੇ ਮੈਂ ਵੀ ਇਹਨਾਂ ਦੀਆਂ ਖੇਡਾਂ ਖੇਡਾਂ ਤਾਂ ਫਿਰ ਇਹਨਾਂ 'ਚ ਤੇ ਮੇਰੇ 'ਚ ਫਰਕ ਕੀ ਰਹਿ ਗਿਆ। ਉਹ ਸੂਲੀ ਹੱਸ ਕੇ ਚੜ੍ਹ ਜਾਂਦਾ ਹੈ, ਉਹ ਜ਼ਹਿਰ ਦਾ ਪਿਆਲਾ ਸੁਕਰਾਤ ਵਾਂਗ ਪੀ ਜਾਂਦਾ ਹੈ, ਉਹ ਤੱਤੀ ਤਵੀ ਤੇ ਬਿਰਾਜ ਜਾਂਦਾ ਹੈ, ਪੱਥਰ ਖਾਣੇ ਸੰਗਸਾਰ ਹੋਣਾ ਮਨਸੂਰ ਵਾਂਗੂ ਝੱਲ ਜਾਂਦਾ ਹੈ। ਪਰ ਉਹੋ ਜਿਹੀ ਉਹ ਭੈੜੀ ਤੇ ਕੁਚੀਲ ਖੇਡ ਖੇਡਣ ਤੋਂ ਆਕੀ ਹੋ ਜਾਂਦਾ। ਉਹ ਕਹਿੰਦਾ ਮੈਂ ਨਹੀਂ ਇਹ ਖੇਡ, ਇਹ ਤੁਸੀਂ ਖੇਡ ਸਕਦੇ ਹੋ, ਇਹ ਤੁਹਾਡੇ ਹਿੱਸੇ ਆਇਆ, ਮੈਂ ਨਹੀਂ ਖੇਡ ਸਕਦਾ। ਲੋਕ ਉਹਨੂੰ ਕਹਿੰਦੇ ਨੇ ਵੀ ਤੁਹਾਨੂੰ ਇੰਨੀ ਦੁਨੀਆ ਇਸ ਤਰ੍ਹਾਂ ਕਹਿੰਦੀ ਏ, ਇੰਨਾ ਸੰਸਾਰ ਇਸ ਤਰ੍ਹਾਂ ਪੁਕਾਰਦਾ ਹੈ, ਤੁਹਾਡੀ ਨਿੰਦਾ ਕਰਦਾ ਹੈ, ਤੁਹਾਡੇ ਬਾਰੇ ਗਲਤ ਅਪਸ਼ਬਦ ਬੋਲਦਾ ਹੈ। ਪਰ ਉਹ ਕਹਿੰਦੇ ਨੇ ਕੋਈ ਗੱਲ ਨਹੀਂ। ਜੋ ਭਾਈ ਮਰਦਾਨਾ ਜੀ ਨੇ ਇੱਕ ਵਾਰ, ਮੈਂ ਅੱਗੇ ਵੀ ਉਦਾਹਰਣ ਸਾਂਝੀ ਕੀਤੀ, ਹਜ਼ੂਰ ਨੂੰ ਪੁੱਛਿਆ, ਬਾਬਾ ਜੀ ਲੋਕ ਜਦੋਂ ਤੁਹਾਨੂੰ ਭੂਤਨਾ, ਬੇਤਾਲਾ ਤੇ ਕੁਰਾਹੀਆ ਆਦਿਕ ਸ਼ਬਦ ਕਹਿੰਦੇ ਨੇ, ਮੈਨੂੰ ਬੜਾ ਰੰਜ ਹੁੰਦਾ ਹੈ। ਹਜ਼ੂਰ ਮੁਸਕਰਾਇਆ, ਆਖਿਆ ਤੁਸੀਂ ਰੰਜ ਨਾ ਕਰਿਆ ਕਰੋ। ਆਖਿਆ ਜੀ ਤੁਹਾਨੂੰ ਨਹੀਂ ਹੁੰਦਾ ਹੋਏਗਾ ਮਹਾਰਾਜ, ਤੁਸੀਂ ਤੇ ਬਹੁਤ ਉੱਚੇ ਹੋ, ਮੈਨੂੰ ਤਾਂ ਹੁੰਦਾ, ਮੇਰਾ ਤੁਹਾਡੇ ਨਾਲ ਪ੍ਰੇਮ ਹੈ। ਹਜ਼ੂਰ ਨੇ ਆਖਿਆ ਅਗਰ ਤੁਸੀਂ ਮੇਰੇ ਨਾਲ ਪ੍ਰੇਮ ਕਰਦੇ ਹੋ ਤੇ ਮੇਰੇ ਇਸ ਸੁਭਾਅ ਨੂੰ ਧਾਰਨ ਕਰਨ ਦੀ ਕੋਸ਼ਿਸ਼ ਕਰੋ। ਪ੍ਰੇਮ ਦਾ ਅਰਥ ਇਹ ਨਹੀਂ ਹੈ ਜੋ ਦੁੱਖ ਮੇਰੇ ਵੱਲ ਆ ਰਿਹਾ, ਜਿਨ੍ਹਾਂ ਨੂੰ ਮੈਂ ਛੱਡਣਾ ਚਾਹੁੰਦਾ ਉਹਨਾਂ ਨੂੰ ਤੁਸੀਂ ਚੁੱਕ ਲਓ। ਪ੍ਰੇਮ ਦਾ ਅਰਥ ਹੈ ਪਿਆਰੇ ਵਰਗੇ ਹੋ ਜਾਣਾ। ਆਪਾਂ ਦੁਨੀਆ 'ਚ ਸਾਰੇ ਹੀ ਕਹਿੰਦੇ ਹਾਂ, ਸਾਡਾ ਗੁਰੂ ਨਾਲ ਬੜਾ ਪਿਆਰ ਹੈ, ਚੰਗੀ ਗੱਲ ਹੈ, ਇਹ ਦਾਅਵਾ ਕਰਨਾ ਵੀ ਚੰਗੀ ਗੱਲ, ਪਰ ਪ੍ਰੇਮ ਦਾ ਦਾਅਵਾ ਕਰਨ ਨਾਲੋਂ ਪ੍ਰੇਮ ਨੂੰ ਹੰਢਾਉਣਾ ਕਿਤੇ ਜ਼ਿਆਦਾ ਜ਼ਰੂਰੀ ਹੈ। ਦਰਅਸਲ ਅਸੀਂ ਪ੍ਰੇਮੀ ਘੱਟ ਤੇ ਕਰਮਕਾਂਡੀ ਵੱਧ ਹਾਂ।
ਸਾਡਾ ਪ੍ਰੇਮ ਹੈ ਪਦਾਰਥ, ਵਸਤੂ, ਫਿਜ਼ੀਕਲੀ ਝੁਕਣਾ, ਐਵੇਂ ਕਰਮਕਾਂਡ ਕਰੀ ਜਾਣੇ ਆਲੇ ਦੁਆਲੇ, ਅਸੀਂ ਸਮਝਦੇ ਬੜਾ ਪਿਆਰ ਹੈ ਜੀ ਇਹਦਾ ਗੁਰੂ ਨਾਲ, ਇਸ ਤਰ੍ਹਾਂ ਕਰਦਾ, ਇਸ ਤਰ੍ਹਾਂ ਕਰਦਾ। ਜੇ ਅਸੀਂ ਗੁਰਮਤ ਨੂੰ ਜਿਉਂਦੇ ਨਹੀਂ ਤੇ ਸਾਡਾ ਪ੍ਰੇਮ ਕਾਹਦਾ ਹੈ? ਜੇ ਅਸੀਂ ਗੁਰੂ ਨੂੰ ਪ੍ਰੇਮ ਕਰਦੇ ਹਾਂ ਤੇ ਗੁਰੂ ਦਾ ਬਚਨ ਮੰਨਣਾ, ਇਹ ਕਿਵੇਂ ਹੋ ਸਕਦਾ ਵੀ ਗੁਰੂ ਨਾਲ ਪਿਆਰ ਹੋਵੇ ਤੇ ਗੁਰੂ ਦੀ ਗੱਲ ਚੰਗੀ ਨਾ ਲੱਗੇ, ਬਾਕੀ ਸਾਰੇ ਹੀ ਕਰਮਕਾਂਡ ਅਸੀਂ ਕਰੀ ਜਾਈਏ, ਪਰ ਜਦੋਂ ਗੱਲ ਮੰਨਣ ਦੀ ਵਾਰੀ ਆਏ ਤੇ ਉਦੋਂ ਅਸੀਂ ਕਿਨਾਰਾ ਕਰ ਜਾਈਏ। ਇਹ ਇਹ ਪ੍ਰੇਮ ਕਰਨ ਵਾਲੇ ਦੀ ਅਵਸਥਾ ਥੋੜ੍ਹੀ ਹੈ, ਇਹ ਤੇ ਚਲਾਕੀ ਹੈ ਵੀ ਜਿਹੜਾ ਕੰਮ ਦੁਨੀਆ ਨੂੰ ਵਿਖਾ ਕੇ ਕਰਨਾ ਉਹ ਗੱਜ ਵੱਜ ਕੇ ਕਰੋ, ਜਿਹੜਾ ਗੁਰੂ ਦੇ ਕਹੇ ਦੇ ਉੱਤੇ ਹੰਢਾਉਣਾ ਉੱਥੇ ਮੁਨਕਰ ਹੋ ਜਾਓ। ਹਜ਼ੂਰ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਜੀ ਜਿਨ੍ਹਾਂ ਦੀ ਜੇਬ ਵਿੱਚ ਪੱਥਰ ਹੋਣ, ਖੀਸੇ ਵਿੱਚ ਪੱਥਰ ਹੋਣ, ਉਹਨਾਂ ਕੋਲੋਂ ਫੁੱਲਾਂ ਦੀ ਵਰਖਾ ਦੀ ਤਵੱਕੋ ਕਰਨੀ ਹੀ ਮੂਰਖਤਾ ਹੈ। ਜੇ ਤੁਸੀਂ ਉਮੀਦ ਕਰੋ ਤੇ ਗਲਤੀ ਉਹਦੀ ਨਹੀਂ ਜਿਹਦੇ ਤੇ ਤੁਸੀਂ ਉਮੀਦ, ਤੁਹਾਨੂੰ ਜਦੋਂ ਪਤਾ ਵੀ ਉਹਦੇ ਹੱਥ 'ਚ ਪੱਥਰ ਹੈ ਤੇ ਤੁਸੀਂ ਇਹ ਸੋਚੀ ਬੈਠੇ ਹੋ ਮੇਰੇ ਤੇ ਫੁੱਲ ਵਰਸਾਏਗਾ, ਤੇ ਗਲਤੀ ਤੁਹਾਡੀ ਹੈ ਨਾ, ਉਹਦੀ ਥੋੜ੍ਹਾ। ਉਹਦੇ ਤਾਂ ਹੱਥ 'ਚ ਪੱਥਰ, ਉਹ ਤਾਂ ਸਾਹਮਣੇ ਦਿਸ ਰਿਹਾ। ਤੁਸੀਂ ਫਿਰ ਵੀ ਉਮੀਦ ਕਰੀ ਜਾਓ, ਉਮੀਦ ਕਰੀ ਜਾਓ। ਇਹ ਛੱਡ ਦੇਣਾ ਹੀ ਸਭ ਤੋਂ, ਪੱਥਰ ਸਹਿਣ ਵਾਸਤੇ ਆਪਣੇ ਆਪ ਨੂੰ ਤਿਆਰ ਕਰ ਲੈਣਾ ਹੀ ਫਰਜ਼ ਹੈ। ਝੂਠੀ ਉਮੀਦ ਪਾਲਣੀ, ਆਪਣੇ ਆਪ ਨੂੰ ਧੋਖੇ ਵਿੱਚ ਰੱਖਣਾ। ਔਰ ਦੂਜੀ ਗੱਲ, ਜਿਹਦੇ ਹੱਥ ਵਿੱਚ ਫੁੱਲ ਹੋਣਗੇ ਉਹ ਫੁੱਲਾਂ ਦੀ ਵਰਖਾ ਕਰੇ, ਜਿਹਦੇ ਹੱਥ 'ਚ ਹੀ ਪੱਥਰ ਹੈ ਉਹਦੀ ਇਹ ਭੇਟਾ ਵੀ ਧਾਰਮਿਕ ਮਨੁੱਖ ਨੂੰ ਕਬੂਲ ਕਰਨੀ ਚਾਹੀਦੀ ਹੈ। ਉਹਦੇ ਪੱਲੇ ਪੱਥਰ ਹੈ, ਉਹ ਖੁਦ ਪੱਥਰਾਂ ਨਾਲ ਪੱਥਰ ਹੋਇਆ ਪਿਆ ਹੈ, ਤਾਂ ਉਹ ਪੱਥਰ ਹੀ ਮਾਰੇਗਾ। ਇਹ ਤਾਂ ਇਸ ਰਸਤੇ ਤੇ ਕਦਮ ਰੱਖਣ ਤੋਂ ਪਹਿਲਾਂ ਹੀ ਮਨੁੱਖ ਨੂੰ ਸੋਚਣਾ ਚਾਹੀਦਾ ਹੈ। ਇਹ ਜਿਹੜੀ ਚੀਜ਼ ਹੈ, ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ, ਕਬੀਰ ਸਾਹਿਬ ਜੀ ਨੇ ਕਿਹਾ ਇਸ ਸ਼ਲੋਕ ਦੇ ਅੰਦਰ, ਕਬੀਰ ਰਾਮ ਨਾ ਛੋਡੀਐ। ਉਹ ਰਾਮ ਜੋ ਸਰਵ ਵਿਆਪਕ ਹੈ, ਰਮਤ ਰਾਮ ਸਭ ਰਹਿਓ ਸਮਾਏ, ਜੋ ਸਭਨਾਂ ਚ ਰਮਿਆ, ਉਸ ਦੀ ਇਬਾਦਤ, ਉਸ ਦੀ ਬੰਦਗੀ, ਉਸ ਦੇ ਨਾਮ, ਉਸ ਵਾਹਿਗੁਰੂ ਦੀ ਸਿਫਤ ਸਲਾਹ ਦਾ ਮੈਂ ਪੱਲਾ ਨਹੀਂ ਛੱਡਾਂਗਾ। ਇਹਦੇ ਇਵਜ਼ ਵਿੱਚ, ਬਦਲੇ ਵਿੱਚ ਤਨ ਧਨ ਜਾਏ ਤਾਂ ਜਾਓ। ਧਨ ਜਾਂਦਾ, ਸ਼ੌਹਰਤ ਜਾਂਦੀ ਹੈ, ਜਾਂਦੀ ਲੱਗੇ ਕੋਈ ਗੱਲ ਨਹੀਂ, ਈਵਨ ਤਨ ਵੀ ਜਾਂਦਾ ਹੈ, ਦੇਹੀ ਵੀ ਕੁਰਬਾਨ ਹੁੰਦੀ ਹੈ, ਤਾਂ ਹੋ ਜਾਏ।
ਕਬੀਰ ਜੀ ਕਹਿੰਦੇ ਮੈਂ ਇਹਦੀ ਕੀਮਤ ਜਾਣਦਾ। ਭਗਤ ਜੀ ਦਾ ਆਪਾਂ ਵਾਕ ਪੜ੍ਹੇ ਅੱਗੇ, ਭਗਤ ਰਵਿਦਾਸ ਜੀ ਮਹਾਰਾਜ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਜਿਨ ਦਾ ਮਤਲਬ ਇੱਥੇ ਹੈ ਮਤਾਂ, ਮਤਾਂ ਕਿਤੇ ਮੈਂ ਬੜਾ ਕਹਿੰਦੇ ਸੁਚੇਤ ਰਹਿਣਾ ਵੀ ਕਿਤੇ ਮੇਰਾ ਪ੍ਰੇਮ ਪਰਮੇਸ਼ਰ ਨਾਲੋਂ ਘਟ ਨਾ ਜਾਏ, ਇੰਨਾ ਧਿਆਨ ਰੱਖਦਾ। ਕਿਉਂ? ਮੈਂ ਤਾਂ ਮੋਲ ਮਹਿੰਗੀ ਲਈ ਜੀ ਸਟੈ, ਜਿੰਦ ਵਟੇ, ਆਪਣਾ ਆਪ ਦਾਅ ਤੇ ਲਾ ਕੇ ਮੈਂ ਉਹਨੂੰ ਵਿਆਜਿਆ। ਸਭ ਤੋਂ ਕੀਮਤੀ ਚੀਜ਼ ਹੋਵੇ, ਬੰਦਾ ਉਹਦੇ ਲਈ ਨੰਗੀ ਤਲਵਾਰ ਖਿੱਚ ਕੇ ਪਹਿਰਾ ਦੇਣ ਲਈ ਤਿਆਰ ਹੋ ਜਾਂਦਾ। ਸਸਤੀਆਂ ਚੀਜ਼ਾਂ ਘਰੋਂ ਬਾਹਰ ਹੁੰਦੀਆਂ ਨੇ, ਕੋਈ ਸਾਨੂੰ ਆ ਕੇ ਆਖੇ ਤੁਹਾਡੀ ਆਹ ਚੀਜ਼ ਕੋਈ ਚੁੱਕ ਕੇ, ਅਸੀਂ ਕਹਿੰਦੇ ਅਸੀਂ ਵੈਸੇ ਵੀ ਸੁੱਟਣੀ ਸੀ, ਲੈ ਗਿਆ ਤੇ ਚੰਗਾ ਹੈ। ਕੀਮਤੀ ਚੀਜ਼ ਲੈ ਗਿਆ ਕੋਈ, ਤੁਸੀਂ ਸੈਂਕੜੇ ਕੋਹਾਂ ਦਾ ਸਫ਼ਰ ਕਰਕੇ ਵੀ ਉੱਥੇ ਪਰਤ ਜਾਂਦੇ ਹੋ, ਉਹ ਚੀਜ਼ ਦੀ ਕੀਮਤ ਤੁਹਾਨੂੰ ਖਿੱਚਦੀ ਹੈ। ਭਗਤ ਜੀ ਕਹਿੰਦੇ ਨੇ ਉਹ ਐਡਾ ਕੀਮਤੀ ਹੈ, ਮੈਂ ਆਪਣੀ ਜਿੰਦ, ਆਪਣਾ ਅਸਤਿਤਵ, ਆਪਣਾ ਵਜੂਦ ਭੇਟ ਕਰਕੇ ਉਹਨੂੰ ਵਿਹਾਜਿਆ, ਮੁਫਤ 'ਚ ਨਹੀਂ ਲੱਭਿਆ, ਉਧਾਰ ਨਹੀਂ ਲਿਆ, ਚੋਰੀ ਨਹੀਂ ਕੀਤਾ। ਕਿੰਨਾ ਆਪਣੇ ਆਪ ਵਿੱਚ ਸੰਘਰਸ਼ ਕਰਕੇ ਉਹਨੂੰ ਪਾਇਆ ਮੈਂ। ਇਸ ਕਰਕੇ ਮੈਂ ਕਦੇ ਵੀ ਨਹੀਂ ਚਾਹਾਂਗਾ ਵੀ ਮੇਰੀ ਸਾਂਝ ਉਹਦੇ ਨਾਲੋਂ ਟੁੱਟ ਜਾਏ। ਸਾਹਿਬ ਸਤਿਗੁਰੂ ਕਹਿੰਦੇ ਨੇ ਤਨ ਧਨ ਜਾਏ ਤਾਂ ਜਾਓ, ਚਰਨ ਕਮਲ ਚਿੱਤ ਵਿਧਿਆ। ਕਹਿੰਦੇ ਮੇਰਾ ਚਿੱਤ ਵਾਹਿਗੁਰੂ ਦੀ ਯਾਦ ਨੂੰ ਸਮਰਪਿਤ ਹੋ ਗਿਆ, ਵਿੰਨਿਆ ਗਿਆ, ਪਰੋਇਆ ਗਿਆ, ਜਿਵੇਂ ਮੋਤੀ ਨੂੰ ਵਿੰਨ ਕੇ ਉਹਦੇ 'ਚ ਧਾਗਾ ਪਰੋ ਲਈਦਾ। ਕਹਿੰਦੇ ਮੇਰਾ ਚਿੱਤ, ਚਿੱਤ ਦਾ ਅਰਥ ਇੱਥੇ ਚਿੰਤਨ, ਮੇਰੇ ਚਿੰਤਨ ਵਿੱਚ, ਮੇਰੇ ਚੇਤੇ ਵਿੱਚ ਉਹੀ ਚੱਲਦਾ ਰਹਿੰਦਾ ਹਰ ਵੇਲੇ, ਮੇਰੇ ਚੇਤੇ ਦਾ ਹਿੱਸਾ ਬਣ ਗਿਆ। ਹੁਣ ਉਹਨੂੰ ਚੇਤਾ ਕਰਨ ਵਾਸਤੇ ਮੈਨੂੰ ਕੋਈ ਕਿਸੇ ਦੂਰ ਭੀੜ ਤੋਂ, ਪਰਿਵਾਰ ਤੋਂ ਅਲੱਗ ਹੋਣ ਦੀ ਲੋੜ ਥੋੜ੍ਹਾ। ਜਿਵੇਂ ਲੋਭੀ ਦੇ ਚਿੰਤਨ ਵਿੱਚ ਲੋਭ ਹੈ, ਕਾਮੀ ਦੇ ਚਿੰਤਨ ਵਿੱਚ ਕਾਮ ਹੈ, ਚੋਰ ਦੇ ਚਿੰਤਨ ਵਿੱਚ ਪਦਾਰਥ ਹੈ, ਮੇਰੇ ਚੇਤੇ ਵਿੱਚ ਉਹ ਪਰਮੇਸ਼ਰ ਹੈ। ਮੈਂ ਕਿਤੇ ਵੀ ਹੋਵਾਂ, ਉਹ ਮੇਰੇ ਚੇਤੇ ਵਿੱਚ ਵਸਿਆ ਹੀ ਰਹਿੰਦਾ ਹਰ ਵੇਲੇ। ਜਿਵੇਂ ਭਗਤ ਤਰਲੋਚਨ ਜੀ ਦਾ ਸ਼ੰਕਾ ਦੂਰ ਕਰਦੇ ਹਾਂ, ਭਗਤ ਨਾਮਦੇਵ ਸਾਹਿਬ ਜੀ ਨੇ ਕਿਹਾ ਸੀ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਕਿਰਤ ਦੇਹੀ ਨਾਲ ਹੋਵੇ ਤੇ ਬੰਦਗੀ ਚੇਤੇ ਨਾਲ ਹੋਵੇ। ਤੇ ਜੇ ਉਲਟਾ ਹੋ ਰਿਹਾ ਵੀ ਬੰਦਗੀ ਕਰਨ ਦਾ ਵਿਖਾਵਾ ਬੰਦਾ ਦੇਹੀ ਨਾਲ ਕਰਦਾ ਹੈ ਤੇ ਦੁਨੀਆ ਚੇਤੇ ਨਾਲ ਕਮਾਉਂਦਾ ਹੈ, ਫਿਰ ਤਾਂ ਗੁਰੂ ਨਾਨਕ ਮਹਾਰਾਜ ਕਹਿਣਗੇ ਨਵਾਬ ਦੌਲਤ ਖਾਂ ਤੇ ਕਾਜ਼ੀ ਵਾਂਗੂ ਵੀ ਨਮਾਜ਼ ਨਹੀਂ ਜੇ ਪੜ੍ਹੀ ਗਈ।
ਉਹਨਾਂ ਦੇ ਹੱਥ ਅੱਡੇ ਨੇ, ਜ਼ਮੀਨ ਤੇ ਗੋਡੇ ਟੇਕੇ ਨੇ, ਸਿਜਦਾ ਹੋਇਆ, ਦੁਆ ਕੀਤੀ, ਕਲਮਾ ਪੜ੍ਹਿਆ, ਨਮਾਜ਼ ਦੀ ਸਾਰੀ ਪ੍ਰਕਿਰਿਆ ਪੂਰੀ ਹੋਈ। ਮਹਾਰਾਜ ਨੇ ਆਖਿਆ ਨਹੀਂ ਪੜ੍ਹੀ ਨਮਾਜ਼, ਦੇਹੀ ਝੁਕਾਈ, ਦੇਹੀ ਨਮਾਜ਼ੀ ਬਣਾ ਲਈਏ ਤੇ ਚੇਤਾ ਦੁਨੀਆਦਾਰ ਬਣਾ ਲਿਆ। ਚਾਹੀਦਾ ਉਲਟਾ ਸੀ ਵੀ ਦੇਹੀ ਭਾਵੇਂ ਦੁਨੀਆਦਾਰ ਹੋ ਜਾਂਦੀ, ਕਿਰਤ ਕਰਦੀ, ਧਿਆਨ ਰੱਖਦੀ, ਜੋ ਫਰਜ਼ ਨੇ ਉਹ ਨਿਭਾਉਂਦੀ, ਤੇ ਚੇਤਾ ਨਮਾਜ਼ੀ ਹੋ ਜਾਂਦਾ, ਇਬਾਦਤ ਵਾਲਾ ਹੋ ਜਾਂਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਕਿੰਨੀ ਵਾਰ ਹੀ ਸੁਰਤ ਸ਼ਬਦ ਜਾਂ ਸ਼ਬਦ ਸੁਰਤ ਸ਼ਬਦ ਇਕੱਠਾ ਹੀ ਆਇਆ। ਸ਼ਬਦ ਦੀ ਚੋਟ ਹੀ ਸੁਰਤ ਉੱਤੇ ਪੈਂਦੀ ਹੈ ਤੇ ਸੁਰਤ ਨੇ ਹੀ ਸ਼ਬਦ ਨੂੰ ਅਡਾਪਟ ਕਰਨਾ ਹੈ, ਧਿਆਨ 'ਚ ਰੱਖੀਏ। ਸ਼ਬਦ ਦਾ ਵਾਸਾ ਸੁਰਤ ਵਿੱਚ ਹੋਣਾ ਹੈ। ਜਿਸ ਦਿਨ ਸੁਰਤ ਸ਼ਬਦ ਵਿੱਚ ਰੰਗੀ ਜਾਂਦੀ ਹੈ, ਦੇਹੀ ਆਪਣੇ ਆਪ ਹੀ ਸ਼ਬਦ ਗੁਰੂ ਦੀ ਪੈਰੋਕਾਰ ਹੋ ਜਾਂਦੀ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਹੈ ਤੇ ਸੁਰਤੀ ਸਿੱਖ ਹੈ। ਧੁਨ ਦਾ ਮਤਲਬ ਇੱਕ ਰਸ ਸ਼ਬਦ ਵਿੱਚ ਟਿਕੀ, ਸ਼ਬਦ ਤੇ ਅਕੀਦਾ ਤੇ ਸਿਦਕ ਪਾਲਣ ਵਾਲੀ ਜਿਹੜੀ ਸੁਰਤ ਹੈ ਉਹ ਸਿੱਖ ਹੈ। ਜਦੋਂ ਸੁਰਤੀ ਕਰਕੇ ਜੀਵ ਸ਼ਬਦ ਵਿੱਚ ਜੁੜਦਾ ਤੇ ਉਹ ਸਿੱਖ ਹੋ ਜਾਂਦਾ ਹੈ। ਸ਼ਬਦ ਤੇ ਗੁਰੂ ਹੈ, ਪਰ ਸ਼ਬਦ ਦੀ ਚੋਟ, ਸ਼ਬਦ ਦਾ ਅਸਰ, ਸ਼ਬਦ ਦਾ ਪ੍ਰਭਾਵ ਪੈਣਾ ਤੇ ਸੁਰਤੀ ਉੱਤੇ ਹੀ ਹੈ ਨਾ। ਚੋਟ ਸਹਾਰਾ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਇਸ ਵਾਸਤੇ ਜਿਵੇਂ ਗੁਰੂ ਰਾਮਦਾਸ ਮਹਾਰਾਜ ਨੇ ਫਰਮਾਇਆ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣੀਆਲੇ ਅਣੀਆਂ ਰਾਮ ਰਾਜੇ, ਜਿਸ ਲਾਗੀ ਪੀਰ ਪਿਰਮ ਕੀ ਸੋ ਜਾਣੈ ਜਰੀਆ। ਭਗਤ ਕਬੀਰ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਰਾਮੈ ਨਾਮ ਸਮਾਓ। ਮੈਂ ਸਰਵ ਵਿਆਪਕ ਵਾਹਿਗੁਰੂ ਦੇ ਨਾਮ, ਉਹਦੇ ਅਹਿਸਾਸ, ਉਹਦੀ ਹੋਂਦ ਦੇ ਖਿਆਲ ਵਿੱਚ, ਬੰਦਗੀ ਵਿੱਚ ਹਰ ਵੇਲੇ ਸਮਾਇਆ ਜੁੜਿਆ ਰਹਿੰਦਾ ਹਾਂ, ਇੱਕ ਸੁਰ ਹੋਇਆ ਰਹਿੰਦਾ ਹਾਂ। ਇਸ ਸ਼ਬਦ ਦੀ ਦਾਤ ਹੀ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਨੇ, ਭਗਤ ਸਾਹਿਬਾਨਾਂ ਨੇ ਸਾਨੂੰ ਬਖਸ਼ੀ। ਔਰ ਇਹ ਸ਼ਬਦ ਦਾ ਪੋਥੀ ਸਾਹਿਬ ਦੇ ਰੂਪ ਵਿੱਚ ਪਹਿਲਾ ਪ੍ਰਕਾਸ਼ ਪੁਰਬ ਜਦੋਂ ਅਸੀਂ ਮਨਾਉਂਦੇ ਹਾਂ ਤੇ ਇਹਦੇ ਕੁਝ ਇਤਿਹਾਸਕ ਮਹੱਤਤਾ ਹੁੰਦੀ ਹੈ, ਕੁਝ ਇਹਦੀ ਫਿਲਾਸਫੀਕਲ ਮਹੱਤਤਾ ਹੁੰਦੀ ਹੈ। ਆਉਣ ਵਾਲੇ ਦੀਵਾਨਾਂ ਵਿੱਚ ਆਪਾਂ ਇਸ ਦੀ ਚਰਚਾ ਕਰਨ ਦਾ ਯਤਨ ਕਰਾਂਗੇ। ਪਰਸੋਂ ਦੇ ਵਿਸ਼ੇਸ਼ ਦੀਵਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸਜਾਏ ਜਾਣਗੇ। ਸੋ ਆਪ ਜੀ ਨੂੰ ਬੇਨਤੀ, ਆਪ ਜੀ ਨੇ ਇਸੇ ਤਰ੍ਹਾਂ ਵੱਧ ਚੜ੍ਹ ਕੇ ਇਹਨਾਂ ਦੀਵਾਨਾਂ ਵਿੱਚ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ। ਮਹਾਰਾਜ ਰਹਿਮਤ ਕਰਨ, ਸ਼ਬਦ ਦਾ ਭਾਵ ਸਾਡੇ ਸਭਨਾਂ ਦੇ ਮਨ ਹਿਰਦਿਆਂ ਵਿੱਚ ਵਸੇ। ਭੁੱਲ ਚੁੱਕ ਦੀ ਖਿਮਾ, ਸਭਨਾਂ ਦਾ ਧੰਨਵਾਦ। ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।